ਬਾਹਰ ਚੱਲ।
ਚੱਲ, ਉਹਦੇ ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ। ਹਾਏ, ਉਹਦੇ ਨਾਨੀ ਤੇਰੀ ਆਈ, ਤੇਰੀ ਮੰਮੀ ਆਈ। ਹਾਏ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਜੇ?
ਠੀਕ ਠਾਕ, ਤੂੰ ਸੁਣਾ, ਕਿੱਥੇ ਰਹਿੰਦੀ ਹੈ? ਇੰਨੇ ਤੈਨੂੰ ਫੋਨ ਕਰੋ, ਜੋ ਮਰਜ਼ੀ ਕਰੋ, ਨਾ ਤੂੰ ਫੋਨ ਚੁੱਕਦੀ, ਨਾ ਤੂੰ ਤੇਰੇ ਕੋਲ ਕਿਤੇ ਟਾਈਮ ਵੀ ਮੈਂ ਜਾ ਕੇ ਮਾਂ ਨੂੰ ਮਿਲ ਹੀ ਆਵਾਂ ਕਦੀ।
ਤੁਸੀਂ ਦੱਸਿਆ ਹੀ ਨਹੀਂ ਫੋਨ। ਮੇਰਾ ਫੋਨ ਇਹਨਾਂ ਨੇ ਆਈਫੋਨ ਨੇ ਖਰਾਬ ਕਰ ਦਿੱਤਾ। ਮੈਨੂੰ ਬੜੀ ਖੁਸ਼ੀ ਹੋਈ ਮਾਮੀ ਜੀ ਤੁਸੀਂ ਆਏ ਆ, ਮੇਰਾ ਤੇ ਜੀ ਨਹੀਂ ਲੱਗਣ ਡਿਆ,
ਮੰਮੀ ਨੇ ਤਾਂ ਫਿਰ ਆਉਣਾ ਹੀ ਸੀ ਨਾ ਪੁੱਤ, ਹੁਣ ਤੂੰ ਨਹੀਂ ਆਈ ਤੇ ਫਿਰ ਮੰਮੀ ਤੇ ਆਊਗੀ।
ਮੇਰਾ ਜੀ ਨਹੀਂ ਲੱਗਣ ਡਿਆ ਤੇ ਚਲੋ ਚੰਗਾ ਹੋਇਆ ਤੁਸੀਂ ਆ ਗਏ।
ਕਮਲੀ ਤੇਰਾ ਜੀ ਨਹੀਂ ਲੱਗਦਾ ਤੇ ਫਿਰ ਤੂੰ ਆ ਜਾਂਦੀ।
ਮਾਮੀ ਜੀ ਬੈਠੇ ਹੋ?
ਹਾਂਜੀ, ਬੈਠੀ ਆਂ।
ਤੇ ਮੈਂ ਕਿਹਾ ਮੰਮੀ ਆਈ, ਮਿਲ ਆਉਣਾ ਸੀ ਤੁਸੀਂ ਜਾ ਕੇ।
ਅੱਛਾ, ਮੰਮੀ ਤੇਰੇ ਆਏ ਆ?
ਹਾਂਜੀ, ਮਿਲ ਆਓ ਜਾ ਕੇ।
ਮੰਮੀ ਵੀ ਤੇ ਹੱਦ ਆ, ਨੇੜੇ ਥਾਂ ਕੁੜੀ ਵੀ ਆਈ ਆ ਤੇ ਚੁੱਕਦੀ ਮੂੰਹ ਤੇ ਐ ਨੂੰ ਤੁਰ ਪੈਂਦੀ। ਇਹ ਥੋੜੀ ਹੁੰਦਾ ਵਾ ਵੀ ਕੁੜਮਾ ਜੰਮਾ ਦੇ ਬੰਦਾ ਰੋਜ਼ ਬੁਰਾ ਨਹੀਂ ਲੱਗਦਾ? ਰਾਹ 'ਚ ਕੋਈ ਪ- ਵੇਂਦਾ ਹੋਊਗਾ ਤਾਂ ਕੀ ਆਂਦਾ ਹੋਊਗਾ ਵੀ ਇਹਦੀ ਮਾਂ ਰੋਜ਼ ਤੁਰੀ ਰਹਿੰਦੀ ਆ। ਭੈਣ ਜੀ ਆਏ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਤੇ ਕਿਤੇ ਆਉਂਦੇ ਨਹੀਂ ਤੇ ਫਿਰ ਮੈਂ ਤੇ ਆਉਣਾ ਹੀ ਸੀ ਨਾ।
ਚਲੋ ਚੰਗਾ ਕੀਤਾ ਤੁਸੀਂ ਆ ਗਏ ਜੇ ਤੇ ਵਧੀਆ ਕੀਤਾ।
ਹਾਂ, ਨਾ ਉਹ ਮੇਰੀ ਕੁੜੀ ਕਿਤੇ ਫੋਨ ਕਰਦੀ ਆ, ਉਹਨੂੰ ਵੀ ਚੇਤਾ ਹੀ ਭੁੱਲ ਗਿਆ ਆ ਵੀ ਕਿਤੇ ਮਾਂ ਨੂੰ ਵੀ ਫੋਨ ਕਰਨਾ।
ਹਾਂ, ਕੀ ਪਤਾ ਫੋਨ ਤੇ ਹੱਥ ਚੋਂ ਛੱਡਦੀ ਨੀ ਗੀ ਤੇ ਕਿਹਨੂੰ ਕਰਦੀ ਆ, ਤੁਹਾਨੂੰ ਨਹੀਂ ਕਰਦੀ ਤੇ।
ਨਾ ਜੇ ਫੋਨ ਕਰੋ ਵੀ ਤੇ ਉਹਨੇ ਚੁੱਕਣਾ ਨਹੀਂ।
ਲੈ
ਹਾਂ, ਖਰੇ ਕਿੱਥੇ ਕੀ ਬਿਜੀ ਐਡੀ ਰਹਿੰਦੀ।
ਆ, ਇਹਨਾਂ ਬੱਚਿਆਂ ਦੀ ਨਹੀਂ ਸਮਝ ਲੱਗਦੀ ਹੈ ਕੀ ਕਰਦੇ।
ਹੋਰ ਤੁਸੀਂ ਹਾਂ, ਤੁਸੀਂ ਸੁਣਾਓ, ਕੀ ਹਾਲ ਸਿਹਤ ਦਾ?
ਹਾਂ, ਵਧੀਆ ਜੀ।
ਤੁਸੀਂ ਆ ਜਾਇਆ ਕਰੋ ਨਾਲ ਲੈ ਕੇ ਕਿਤੇ, ਇਹਨਾਂ ਦੇ ਤੇ ਕੰਮ ਨਹੀਂ ਮੁੱਕਦੇ।
ਆ, ਮਰਜ਼ੀ ਵਾਲੇ ਹੀ ਆ, ਕਿੱਥੇ ਨਾਲ ਲੈ ਕੇ ਤੁਰਦੇ ਆ ਇਹ ਕਿਤੇ ਮਾਵਾਂ ਨੂੰ। ਤੁਸੀਂ ਆਪ ਸਿਆਣੇ ਜੇ, ਪਤਾ ਹੀ ਆ ਤੁਹਾਨੂੰ ਵੀ ਕਿ।
ਹਾਂ। ਨਹੀਂ ਦੱਸ, ਅੱਜ ਕੱਲ ਫੋਨ ਹਰ ਬੰਦੇ ਕੋਲ ਫੋਨ ਆ, ਇਹਦੇ ਕੋਲ ਵੀ ਹੈਗਾ ਆ। ਚੱਲ ਕਿਤੇ ਫੋਨ ਹੀ ਕਰ ਦਿੰਦਾ ਬੰਦਾ ਵੀ ਮੰਮੀ ਮੈਂ ਠੀਕ ਠਾਕ ਆ, ਫਿਕਰ ਨਾ ਕਰਿਓ, ਜਾਂ ਮੈਂ ਆਉਂਗੀ, ਜਾਂ ਮੈਂ ਤੁਸੀਂ ਆ ਜਾਓ, ਮੇਰੇ ਕੋਲ ਨਹੀਂ ਟਾਈਮ ਤੇ ਮੰਮੀ ਤੁਸੀਂ ਆ ਜਾਓ। ਕੁਛ ਵੀ ਨਹੀਂ, ਕੁਛ ਬੋਲਦੀ ਨਹੀਂ।
ਭੈਣੇ, ਕੀ ਇਹਨਾਂ ਨੂੰ ਮੱਤ ਦੇਣੀ, ਇਹ ਤੇ ਆਪ ਬੜੇ ਸਿਆਣੇ ਆ ਤੇ।
ਆਹੋ, ਤੇ ਹੋਰ ਸਿਆਣੇ ਹੀ ਆ ਕਿ ਇਹ ਤੇ ਹੈ ਹੀ ਆ ਵੀ ਸਿਆਣੇ ਆ।
ਹਾਂ
ਇਹਨਾਂ ਨੂੰ ਅਜੇ ਸਮਝ ਨਹੀਂ ਨਾ ਵੀ ਮਾਵਾਂ ਕਿੰਨਾ ਫਿਕਰ ਕਰਦੀਆਂ ਨੇ।
ਨਾ,
ਆਪ ਅਜੇ ਜਦੋਂ ਆਪਣੇ ਬੱਚੇ ਇਹਨਾਂ ਦੇ ਇੱਥੋਂ ਤੱਕ ਪਹੁੰਚਣਗੇ ਫੇਰ ਪਤਾ ਲੱਗੂਗਾ, ਫੇਰ ਸਮਝ ਲੱਗੂਗੀ ਵੀ ਨਹੀਂ ਮਾਵਾਂ ਨੂੰ ਕਿੰਨਾ ਫਿਕਰ ਹੁੰਦਾ ਹੈ।
ਫੇਰ ਸਮਝ ਲੱਗੂਗੀ। ਹਾਂ,
ਤੇ ਇਹ ਕਮਲੀ ਹੈ ਕੁੜੀ, ਨਾ ਇਹਨੇ ਫੋਨ ਕਰਨਾ, ਨਾ ਇਹਨੇ ਧਿਆਨ ਹੀ ਨਹੀਂ ਕਰਦੀ।
ਕੰਮਾਂ 'ਚ ਲੱਗੀ ਰਹਿੰਦੀ ਹੈ, ਜਾਂ ਫੋਨ ਫੜਿਆ ਤੇ ਫਿਰ ਵੀਡੀਓ ਵੇਖਣ ਲੱਗ ਪਏ।
ਅੱਗੇ ਹੁੰਦੇ ਸੀ ਵੀ ਕਿਸੇ ਨੇ ਮੱਤ ਦੇਣੀ ਤੇ ਲੈ ਲੈਣੀ, ਹੁਣ ਉਹ ਆਂਦੇ ਨਾ ਨਾ ਤੁਹਾਨੂੰ ਕਾਹਦਾ ਪਤਾ, ਸਾਨੂੰ ਬੜਾ ਪਤਾ ਵਾ।
ਆਹ ਪਤਾ ਇਹਨਾਂ ਨੂੰ ਕਾਹਦਾ ਹੀ ਪਤਾ, ਇਹ ਹੀ ਵੀ ਵੇਖ ਲਾ ਮਾਵਾਂ ਦੇ ਦੋ ਸਮਝਦੇ ਨੇ ਵੀ ਸਾਡੀ ਮਾਂ ਨੂੰ ਫਿਕਰ ਹੋਊਗਾ, ਅਸੀਂ ਕਿਤੇ ਦੂਜੇ ਚੌਥੇ ਦਿਨ ਫੋਨ ਕਰ ਦਈਏ। ਨਾ ਕਰਨਾ ਹੀ ਨਹੀਂ। ਆ ਵੀਡੀਓ ਹੀ ਭਾਵੇਂ ਦੋ ਦੋ ਘੰਟੇ ਫੜ ਕੇ ਫੋਨ ਤੇ ਵੀਡੀਓ ਵੇਖਦੇ ਰਹਿਣ।
ਹਾਂ, ਵੇਂਦੇ ਰਹਿਣ।
ਹਾਂ, ਵੀਡੀਓ ਨਹੀਂ ਮੁੱਕਦੀਆਂ ਇਹਨਾਂ ਦੀਆਂ। ਹੋਰ ਸੁਣਾਓ, ਕੀ ਹਾਲ?
ਹਾਂ ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ, ਕਿਤੇ ਆ ਜਾਇਆ ਕਰੋ ਘੁੰਮਦੇ ਫਿਰਦੇ।
ਚਲੋ ਠੀਕ ਹੈ ਜੀ।
ਹਾਂ, ਬਹਿ ਜਾਓ ਤੁਸੀਂ, ਚੱਲ ਚੱਲੇ ਹੋ?
ਹੋਰ ਮੰਮੀ ਜੀ?
ਆ ਇੱਥੇ ਹੀ ਜੇ ਮੈਂ ਤੁਹਾਡੇ ਲਾਗੇ।
ਆਹ ਬਹਿ ਜਾਓ ਕਿ ਤੁਸੀਂ ਵੀ, ਅਸੀਂ ਤੁਹਾਨੂੰ ਮਿਲਣ ਆਏ ਆ।
ਹੋਰ ਮੰਮੀ ਜੀ? ਹੋਰ ਮੰਮੀ ਜੀ, ਤੁਸੀਂ ਸੁਣਾਓ, ਭਾਬੀ ਜੀ, ਵੀਰ ਜੀ ਹੁਣੀ ਠੀਕ ਠਾਕ?
ਠੀਕ ਹੈ ਪੁੱਤ, ਬਹੁਤ ਵਧੀਆ, ਸਭ ਠੀਕ ਠਾਕ ਨੇ।
ਤੇ ਭਤੀਜੇ ਮੇਰੇ? ਤੇ ਤੁਸੀਂ ਅਮਨਤਾਜ ਉਹਨਾਂ ਨੂੰ ਨਾਲ ਲੈ ਆਉਂਦੇ।
ਉਹਨਾਂ ਦੇ ਫਿਰ ਪੇਪਰ ਪੂਪਰ ਹੁੰਦੇ ਆ, ਅੱਜ ਕੱਲ੍ਹ ਸਕੂਲ ਜਾਣਾ ਹੁੰਦਾ, ਤੈਨੂੰ ਪਤਾ ਪੇਪਰ ਹੋਣ ਡਏ ਆ, ਫਿਰ ਕਿੱਥੋਂ ਛੁੱਟੀ ਹੁੰਦੀ ਹੈ।
ਚਲੋ ਹੁਣ ਜਦੋਂ ਪੇਪਰ ਹੋ ਜਾਣਗੇ, ਫਿਰ ਛੁੱਟੀਆਂ ਹੋਣਗੀਆਂ ਤੇ ਉਹਨਾਂ ਨੂੰ ਨਾਲ ਲੈ ਕੇ ਆਇਓ ਜ਼ਰੂਰ।
ਆ ਛੁੱਟੀਆਂ ਹੋਣਗੀਆਂ ਫਿਰ ਮੈਂ ਨਾਲ ਆਊਂ, ਤੂੰ ਨਾ ਆਵੀਂ ਕਿਤੇ।
ਨਹੀਂ, ਮੈਂ ਆਵਾਂਗੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੁਸੀਂ ਆਏ ਹੋ।
ਆ ਤੈਨੂੰ ਤੇ ਖੁਸ਼ੀ ਹੋਈ, ਪਰ ਅਮ, ਖੁਸ਼ੀ ਤੇ ਮੈਨੂੰ ਵੀ ਹੋਈ ਤੈਨੂੰ ਮਿਲ ਕੇ, ਪਰ ਮੈਨੂੰ ਗੁੱਸਾ ਵੀ ਆਇਆ ਕਿ ਤੂੰ ਆਪ ਸਮਝਦੀ ਨੀ ਗੀ ਵੀ ਮਾਂ ਪਿਓ ਨੂੰ ਫਿਕਰ ਹੁੰਦਾ ਆ, ਚੱਲ ਮੈਂ ਕਿਤੇ ਫੋਨ ਕਰ ਦੇਵਾਂ।
ਮੇਰਾ ਇਸ ਤਰ੍ਹਾਂ ਹੀ ਮੰਮੀ ਜੀ ਨਿਕਲਿਆ ਨਹੀਂ ਜਾਂਦਾ, ਬੱਚਿਆਂ ਦੇ ਪੇਪਰ ਹੋਣ ਡੇ, ਮੈਨੂੰ ਪੜਾਉਣਾ ਪੈਂਦਾ ਤੁਹਾਡੇ ਸਾਹਮਣੇ, ਤੇ ਨਹੀਂ ਨਿਕਲਿਆ ਗਿਆ ਮੇਰੇ ਕੋਲ। ਤੇ ਮੇਰਾ ਵੀ ਬੜਾ ਦਿਲ ਕਰਦਾ ਸੀ ਤੁਹਾਨੂੰ ਮਿਲਣ ਨੂੰ। ਮੈਂ ਤੇ ਮੈਂ ਬੜਾ ਹੀ ਜੀ ਲੱਗਾ ਮੇਰਾ, ਮੈਨੂੰ ਬੜੀ ਖੁਸ਼ੀ ਹੋਈ ਤੁਸੀਂ ਮੈਨੂੰ ਮਿਲਣ ਆਏ ਜੇ।
ਚੱਲ ਅੱਛਾ ਪੁੱਤ, ਇਸ ਤਰ੍ਹਾਂ ਹੀ ਆ ਮਾਵਾਂ, ਫਿਰ ਮਾਵਾਂ ਥੋੜੀਆਂ ਭੱਜ ਸਕਦੀਆਂ, ਮਾਵਾਂ ਨੇ ਤੇ ਆਉਣਾ ਹੀ ਹੁੰਦਾ ਹੈ।
ਹਾਂ ਆਹ ਤੁਹਾਨੂੰ ਮੈਂ ਦੱਸ ਭੁੱਲ ਸਕਦੀ? ਮਾਵਾਂ ਵੀ ਕੋਈ ਬੱਚਿਆਂ ਨੂੰ ਭੁੱਲ ਸਕਦੀਆਂ?
ਹਾਂ, ਉਹ ਤੇ ਕਿਹਾ ਵੀ ਪ- ਬੱਚੇ ਬਿਨਾਂ ਸ਼ੱਕ ਭੁੱਲ ਜਾਣ, ਮਾਵਾਂ ਮਾਂ ਪਿਓ ਥੋੜ੍ਹੀ ਭੁੱਲ ਸਕਦਾ ਬੱਚਿਆਂ ਨੂੰ।
ਹਾਂਜੀ।
ਮੈਨੂੰ ਤੇ ਫਿਰ ਆਉਣਾ ਹੀ ਪਿਆ ਅੱਜ, ਗਰਮੀ ਕਰਕੇ ਮੇਰੇ ਕੋਲ ਵੀ ਨਹੀਂ ਨਿਕਲਿਆ ਜਾਂਦਾ, ਤੇ ਇੰਨਾ ਕੋਈ ਕਰਦਾ ਨਹੀਂਗਾ ਵੀ ਚੱਲ ਅਸੀਂ ਰਾਤ ਨਹੀਂ ਰਹਿੰਦੇ, ਦਿਨੇ ਦਿਨੇ ਤੇ ਆ ਜਾਂਦੇ ਆ ਨਾਲ।
ਮੈਨੂੰ ਪ ਹਾਂਜੀ।
ਤੇ ਜੇ ਮੈਂ ਕਹਾਂ ਵੀ ਰਾਤ ਰਹਿਣਾ, ਫਿਰ ਕਹਿੰਦੇ ਰਾਤ ਰਹਿਣ ਦਾ ਸਾਡੇ ਕੋਲ ਟਾਈਮ ਨਹੀਂ।
ਹਾਂਜੀ।
ਫਿਰ ਮੈਨੂੰ ਹੁੰਦਾ ਕਿ ਚੱਲ ਮੈਂ ਇਕੱਲੀ ਚੱਲ ਜਾਂਦੀ ਹਾਂ, ਮੈਂ ਰਾਤ ਕੁੜੀ ਕੋਲ ਰਹੂੰਗੀ, ਸੌ ਗੱਲਾਂ ਬਾਤਾਂ ਮਾਵਾਂ ਧੀਆਂ ਬਹਿ ਕੇ ਕਰਾਂਗੀਆਂ।
ਨਾ ਸੌ ਦੁੱਖ ਸੁੱਖ ਫੋਲਦੀਆਂ ਫੋਲਾਂਗੀਆਂ।
ਹੁਣ ਇਹਨਾਂ ਨੂੰ ਨਾਲ ਲਿਆਓ ਤੇ ਇਸ ਤਰ੍ਹਾਂ ਕਰਦੇ ਆ ਕਿ ਚਾਹ ਫੜੋ, ਬੈਠੋ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ, ਚਾਹ ਦਾ ਕੱਪ ਪੀਤਾ ਤੇ ਚਲੋ ਜੀ ਚੱਲੀਏ, ਹਨਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਮਨ ਨੂੰ ਸੰਤੁਸ਼ਟੀ ਜਿਹੀ ਨਹੀਂ ਹੁੰਦੀ ਆਣ ਕੇ।
ਹਾਂਜੀ, ਚਲੋ ਤੁਸੀਂ ਬਹੋ ਤੇ ਮੈਂ ਚਾਹ ਬਣਾ ਲਿਆਵਾਂ।
ਤੇ ਤੇ ਕੋਈ ਨੀ ਗਾ, ਚਾਹ ਪੀ ਲਾਂਗੇ, ਚਾਹ ਕੋਈ ਗੱਲ ਨਹੀਂ, ਬਹਿ ਜਾ ਮੇਰੇ ਕੋਲ, ਗੱਲਾਂ ਬਾਤਾਂ ਕਰਾਂਗੇ।
ਨਹੀਂ ਨਹੀਂ, ਕੋਈ ਨਹੀਂ। ਨਹੀਂ ਬਹਿੰਦੀ ਮੈਂ, ਬਸ ਚਾਹ ਬਣਾ ਕੇ ਲਿਆਈ ਹੁਣੇ।
ਹੋਰ ਬੱਚਿਆਂ ਦਾ ਸੁਣਾ, ਵਧੀਆ ਪੇਪਰ ਹੋਣ ਡਏ ਆ?
ਹਾਂਜੀ, ਬੱਚਿਆਂ ਦੇ ਵਧੀਆ ਪੇਪਰ ਹੋਣ ਡੇ।
ਅੱਛਾ ਅੱਛਾ, ਚੱਲ ਠੀਕ ਹੈ।
ਤੇ ਆਏ ਨਹੀਂ ਮਿਲਣ?
ਆਹੋ ਆਏ ਸੀ ਮਿਲਣ, ਮਿਲ ਗਏ ਆ ਮੈਨੂੰ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂ,
ਚਲੋ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਚਲੋ ਠੀਕ ਹੈ, ਲੈ ਆਓ।
ਬਹਿ ਜਾ ਹਰਵਿੰਦਰ, ਮੈਂ ਬਣਾ ਲਿਆਉਣੀ ਆ ਚਾਹ, ਤੂੰ ਬਹਿ ਜਾਓ, ਮਾਵਾਂ ਧੀਆਂ ਗੱਲਾਂ ਬਾਤਾਂ ਮਾਰੋ।
ਤੁਸੀਂ ਵੀ ਆ ਜਾਓ,
ਨਹੀਂ, ਕੋਈ ਨਹੀਂ, ਮੈਂ ਬਣਾ ਲਿਆਉਂਦੀ ਚਾਹ।
ਚੱਲ ਕੋਈ ਨਹੀਂ, ਮੈਂ ਬਣਾ ਲਿਆਉਣੀ ਆ।
ਤੁਸੀਂ ਵੀ ਆ ਜਾਓ ਭੈਣ ਜੀ, ਆ ਜਾਓ, ਤੁਸੀਂ ਵੀ ਬੈਠੋ,
ਤੇ
ਚੱਲ ਕੋਈ ਗੱਲ ਨਹੀਂ, ਮੈਂ ਬਣਾ ਲਿਆਉਣੀ, ਤੁਸੀਂ ਬਹਿ ਜਾਓ।
ਚਾਹ ਬਣਾ।
ਹਾਂਜੀ, ਚਾਹ ਦੇ ਨਾਲ ਸਮੋਸੇ ਸਮਾਸੇ ਮੰਗਾ ਲਿਓ ਤੇ ਨਾਲ ਕੋਲਡ ਡਰਿੰਕ ਵੀ ਲੈ ਲਿਓ, ਮੰਗਾ ਲਿਓ ਤੇ ਚਾਹ ਦੇ ਨਾਲ ਲੈ ਕੇ ਆਇਓ। ਠੀਕ ਹੈ।
ਦੱਸ, ਇਹਨਾਂ ਨੇ ਨਾ ਫਤਿਹਗੜ੍ਹ ਆਹ ਕੀਤਾ ਈ, ਕੁੜੀ ਕੀ ਵਿਆਹ ਲਈ ਆ ਨੇੜੇ ਥਾਂ, ਇਹਨਾਂ ਨੇ ਇਹਨਾਂ ਤੇ ਆਹ ਕੀਤਾ ਈ। ਬੰਦਾ ਉਂਝ ਹੀ ਬੁਰਾ ਲੱਗਦਾ ਕੁੜਮਾਂ ਦੇ ਆਉਣ ਲੱਗਾ। ਕਦੀ ਪਿਓ ਚੁੱਕ ਕੇ ਮੂੰਹ ਆ ਜਾਂਦਾ, ਕਦੀ ਮਾਂ ਆ ਗਈ, ਕਦੀ ਭਰਾ ਆ ਗਿਆ, ਕਦੀ ਭਰਜਾਈ ਆ ਗਈ। ਹੱਦ ਹੋ ਗਈ ਇਹਨਾਂ ਵਾਲੀ। ਬਣਾਉਣੀ ਚਾਹ ਮੈਂ ਦੇਣੀ ਆ ਸਮਾਨ ਸਮੂਨ ਤੇ ਹੁਣ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਨਾ ਮੇਰੇ ਕੋਲ ਲਿਆਂਦਾ ਜਾਂਦਾ। ਚਾਹ ਬਣਾ ਦਿੰਦੀ ਆ।
ਮੰਮੀ ਜੀ, ਮੰਮੀ ਨਾ ਗੱਲਾਂ ਕਰਨ ਡਈ ਉੱਥੇ ਬੁੜ ਬੁੜ ਜਾ ਕੇ।
ਹੂੰ ਹੂੰ
ਮੈਂ ਬਸ ਇਹੀ ਕਿਹਾ ਸੀਗਾ ਕਿ ਚੱਲ ਇੰਨੇ ਚਿਰਾਂ ਬਾਅਦ ਮੇਰੀ ਮੰਮੀ ਆਈ ਆ ਤੇ ਨਾਲ ਸਮੋਸੇ ਸਮਾਸੇ ਲਿਆਓ, ਕੋਲਡ ਡਰਿੰਕ ਲਿਆਓ, ਹੋਰ ਮੈਂ ਕੀ ਕਹਿ ਤਾ ਸੀ?
ਹੂੰ ਹੂੰ।
ਤੇ ਇੰਨਾ ਮੰਮੀ ਬੋਲਣ ਡਈ, ਕਹਿੰਦੀ ਮੂੰਹ ਚੁੱਕ ਕੇ ਕਦੀ ਇਹਦਾ ਪਿਓ ਆ ਜਾਂਦਾ, ਕਦੀ ਭਰਾ ਆ ਜਾਂਦਾ, ਕਦੀ ਮਾਂ ਆ ਜਾਂਦੀ। ਇਸ ਤਰ੍ਹਾਂ ਬੋਲਣ ਡੇ ਮੈਨੂੰ।
ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਨਹੀਂ ਰੋਣਾ। ਨਾ ਨਾ ਰੋਣਾ ਕਿਹੜੀ ਗੱਲ ਮੇਰੀ ਧੀ ਨੇ, ਤੂੰ ਬਿਲਕੁਲ ਨਹੀਂ ਰੋਣਾ।
ਇੰਨੇ ਚਿਰਾਂ ਬਾਅਦ ਤੁਸੀਂ ਆਏ ਆ,
ਨਾ ਕੋਈ ਗੱਲ ਨਹੀਂ, ਫਿਰ ਕੀ ਉਹਨਾਂ ਨੇ ਗੱਲਾਂ ਕਰ ਲਈਆਂ, ਕੋਈ ਗੱਲ ਨਹੀਂ। ਮੇਰੀ ਤਾਂ ਧੀ ਆ, ਫਿਰ ਮੈਂ ਤੇ ਆਉਣਾ ਹੀ ਆਉਣਾ। ਮੈਂ ਮੈਂ ਨਾ ਮੈਂ ਆਪਣੀ ਧੀ ਥੋੜੀ ਛੱਡ ਦੇਣੀ ਇਹਨਾਂ ਦੀਆਂ ਗੱਲਾਂ ਮਗਰ ਲੱਗ ਕੇ।
ਇਸ ਤਰ੍ਹਾਂ ਥੋੜੀ ਕਰਨਾ ਚਾਹੀਦਾ। ਜਦੋਂ ਇਹਨਾਂ ਦੇ ਹੁੰਦੇ ਮੈਂ ਸਗੋਂ ਆਪ ਚੀਜ਼ਾਂ ਮੰਗਾਉਂਦੀ ਆ, ਐ ਤੇ ਮੇਰੇ ਵਾਰੀ ਇਹ ਇਸ ਤਰ੍ਹਾਂ ਕਰਦੇ ਆ।
ਹਾਂ,
ਇਸ ਤਰ੍ਹਾਂ ਥੋੜੀ ਮੰਮੀ ਨੂੰ ਕਰਨਾ ਚਾਹੀਦਾ ਵਾ।
ਚੱਲ ਕੋਈ ਨਹੀਂ, ਕੋਈ ਕੋਈ ਗੱਲ ਨਹੀਂ ਪੁੱਤ, ਇਸ ਤਰ੍ਹਾਂ ਤੂੰ ਆ ਤੂੰ ਨਾ ਆਪਣਾ ਦਿਲ ਖਰਾਬ ਕਰ ਚੰਗਾ। ਮੈਂ ਤੇ ਆਉਣਾ ਹੀ ਆਉਣਾ, ਮੈਨੂੰ ਹੋਰ ਵੀ ਗੱਲਾਂ ਕਰਨਗੇ, ਮੈਂ ਤਾਂ ਵੀ ਆਉਣਾ ਹੀ ਆ। ਮੈਂ ਆਪਣੀ ਧੀ ਥੋੜੀ ਛੱਡ ਦੇਣੀ ਇਹਨਾਂ ਦੀਆਂ ਗੱਲਾਂ ਕਰਕੇ।
ਮੈਂ ਤਾਂ ਹੀ ਨਹੀਂ ਤੁਹਾਨੂੰ ਬੁਲਾਉਂਦੀ, ਮੈਂ ਤਾਂ ਹੀ ਕਹਿੰਦੀ ਹੁੰਦੀ ਆ ਚੱਲ ਕੋਈ ਨਹੀਂ ਮੈਂ ਜਾ ਕੇ ਮਿਲ ਆਵਾਂਗੀ ਹਨਾ, ਤੇ ਇਸੇ ਕਰਕੇ ਮੈਂ ਕਹਿੰਦੀ ਆ।
ਹੂੰ। ਮੈਂ ਮੈਂ ਆਖਾਂ ਪਤਾ ਨਹੀਂ ਜਾਣ ਕੇ ਨਹੀਂ ਫੋਨ ਕਰਦੀ ਤੇ ਇਹਨੂੰ ਫਿਕਰ ਹੀ ਨਹੀਂ ਕੁੜੀ ਨੂੰ ਵੀ ਮੈਂ ਆਪਣੇ ਘਰ ਫੋਨ ਕਰਨਾ ਆ, ਆਪਣੀ ਮਾਂ ਨਾਲ ਗੱਲ ਕਰਨੀ ਆ। ਮੈਨੂੰ ਹੁਣ ਪੁੱਤ ਵਿਚਲੀ ਗੱਲ ਦਾ ਮੈਨੂੰ ਕੀ ਪਤਾ ਸੀ ਵੀ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਸੁਣ ਕੇ ਤੂੰ ਇਸ ਤਰ੍ਹਾਂ ਸੜੀ ਰਹਿੰਦੀ ਹੈ।
ਮੈਂ ਤੇ ਬਸ ਇਹੀ ਕਿਹਾ ਵੀ ਚੱਲ ਇੰਨੇ ਚਿਰਾਂ ਬਾਅਦ ਮੰਮੀ ਆਏ ਆ ਤੇ ਚੱਲ ਲਿਆਓ ਚਾਹ ਦੇ ਨਾਲ, ਤੇ ਮੰਮੀ ਉੱਥੇ ਗੱਲਾਂ ਕਰਨ ਡੇ।
ਹੂੰ।
ਮੈਂ ਬਾਹਰ ਜਾਣ ਡਈ ਹਾਂ ਪਾਣੀ ਪੀਣ, ਮੈਂ ਕਿਹਾ ਚੱਲ ਪਾਣੀ ਪੀ ਆਉਂਦੀ, ਤੇ ਮੈਂ ਸੁਣਨ ਡਈ ਇਸ ਤਰ੍ਹਾਂ ਬੋਲਣ ਡਈ ਸੀ ਮੰਮੀ। ਇਸ ਤਰ੍ਹਾਂ ਥੋੜੀ ਕਰਨਾ ਚਾਹੀਦਾ ਵਾ ਵੀ।
ਕਰਨਾ ਤਾਂ ਨਹੀਂ ਚਾਹੀਦਾ, ਪਰ ਪੁੱਤ ਹੁਣ ਉਹਨਾਂ ਦੀ ਸਮਝ ਆ ਨਾ ਹਨਾ, ਜਿਸ ਤਰ੍ਹਾਂ ਉਹ ਉਹਨਾਂ ਨੂੰ ਇਸ ਤਰ੍ਹਾਂ ਚੰਗਾ ਲੱਗਦਾ, ਸਾਨੂੰ ਤਾਂ ਇੰਝ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਠੀਕ ਲੱਗਦਾ।
ਮੈਂ ਕਦੀ ਵੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਮੱਥੇ ਵੱਟ ਨਹੀਂ ਪਾਇਆ ਵੀ ਆ ਇੱਧਰ ਇਹਦੇ ਸੰਦੀਪ ਦੇ ਮਾਸੀ ਦਾ ਮੁੰਡਾ ਮਾਂ ਵੀ ਭਾਜੀ ਆਉਂਦੇ ਰਹਿੰਦੇ, ਮੈਂ ਕਦੀ ਵੀ ਨਹੀਂ ਕੁਛ ਕਿਹਾ ਹਨਾ।
ਹਾਂ,
ਮੈਂ ਕਿਹਾ ਫਿਰ ਕੀ ਆ, ਚਲੋ ਵੀ ਹਨਾ ਆਪਣੇ ਭੈਣ ਭਰਾ ਵਾ ਤੇ ਇਹਨਾਂ।
ਕਹਿਣਾ ਵੀ ਨਹੀਂ ਚਾਹੀਦਾ। ਹਾਂ, ਕੋਈ ਭੈਣ ਭਰਾ ਪੁੱਤ ਏਡੀ ਦੂਰੋਂ ਚੱਲ ਕੇ ਆਵੇ ਤੇ ਆਉਂਦਿਆਂ ਨੂੰ ਮੱਥੇ ਵੱਟ ਪਾਓ, ਚੰਗੇ ਥੋੜ੍ਹੇ ਲੱਗ।
ਹਾਂਜੀ
ਕੋਈ ਕੋਈ ਕੁਛ ਚਾਹ ਪੀਣ ਨਹੀਂ ਆਉਂਦਾ, ਨਾ ਰੋਟੀ ਖਾਣ ਆਉਂਦਾ ਆਪਣੇ ਘਰੋਂ, ਪਿਆਰ ਦਾ ਬੱਝਾ ਆਉਂਦਾ ਆ ਜਿਹੜਾ ਵੀ।
ਹਾਂਜੀ
ਰਿਸ਼ ਇਹ ਰਿਸ਼ਤੇ ਜਿਹੜੇ ਹੁੰਦੇ ਆ ਪਿਆਰ ਦੇ ਹੁੰਦੇ ਆ, ਇਹ ਖਾਣ ਨਾਲ ਨਹੀਂ ਇਹਨਾਂ ਨੂੰ ਕੋਈ ਫਰਕ ਪੈਂਦਾ। ਕੋਈ ਪਾਣੀ ਦਾ ਘੁੱਟ ਹੀ ਦੇ ਦੇਵੇ ਨਾ ਖਿੜੇ ਮੱਥੇ, ਉਹ ਵੀ ਵਧੀਆ ਲੱਗਦਾ ਆ।
ਹਾਂਜੀ। ਆਹੋ, ਪਰ ਮੰਮੀ ਨੂੰ ਵੀ ਸੋਚਣਾ ਚਾਹੀਦਾ ਨਾ।
ਤੇ ਜੇ ਕੋਈ ਹਾਂ ਚਾਹੀਦਾ, ਚੱਲ ਕੋਈ ਨਹੀਂ ਪੁੱਤ, ਤੂੰ ਨਾ ਆਪਣੇ ਦਿਲ 'ਚ ਕੁਛ ਕਰ, ਕੋਈ ਗੱਲ ਨਹੀਂ।
ਹਾਂ। ਨਹੀਂ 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 ਠੀਕ ਹੈ ਜੀ।
ਮੈਂ ਥੋੜਾ ਕਿ ਉਹਨਾਂ ਨੇ ਇਸ ਤਰ੍ਹਾਂ ਕਿਹਾ ਤੇ ਮੈਂ ਹੁਣ ਦੁਬਾਰਾ ਆਉਣਾ ਨਹੀਂ, ਮੈਂ ਤੇ ਆਉਣਾ ਹੀ ਆਉਣਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਮੈਨੂੰ ਕੋਈ ਬੁਲਾਵੇ ਨਾ ਬੁਲਾਵੇ, ਕੋਈ ਪਾਣੀ ਦਾ ਘੁੱਟ ਵੀ ਦਵੇ ਜਾਂ ਨਾ ਦਵੇ, ਉਹ ਗੱਲ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ ਠੀਕ।
ਮੈਂ ਤਾਂ ਆਪਣੀ ਧੀ ਨੂੰ ਮਿਲਣ ਆਉਣਾ, ਠੀਕ ਹੈ।
ਆ ਲਓ ਭੈਣ ਜੀ ਚਾਹ ਪੀ।
ਤੁਸੀਂ ਵੀ ਪੀ ਲਓ,
ਨਹੀਂ, ਮੈਂ ਅਜੇ ਹੁਣੇ ਪੀ ਕੇ ਹਟੀ ਜੇ, ਹੁਣੇ ਪੀਤੀ ਜੇ।
ਤੁਸੀਂ ਵੀ ਲੈ ਆਓ ਆਪਣੀ।
ਇੱਥੇ ਬਹਿ ਜਾਓ, ਆ ਜਾਓ, ਨਹੀਂ ਤੇ
ਕੋਈ ਨਹੀਂ, ਬੈਠੋ ਤੁਸੀਂ।
ਆ ਲਓ ਮੰਮੀ ਜੀ, ਚਾਹ ਲੈ ਲਓ।
ਆਹ ਵੇਖ ਮੰਮੀ ਦੇ ਕੰਮ, ਕੱਪ ਟੁੱਟਾ ਕੱਪ ਹੀ ਤੇ ਉਹਦੇ 'ਚ ਚਾਹ ਲਿਆ ਕੇ ਦਿੱਤੀ ਤੁਹਾਨੂੰ।
ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨਾ ਨਹੀਂ।
ਮੈਂ ਕਵਾਂ ਮੰਮੀ? ਮੰਮੀ ਜੀ ਫਿਰ ਵੀ ਚਲੋ ਹਨਾ ਕਰਨਾ ਤੇ ਚਾਹੀਦਾ ਨਾ।
ਨਾ ਨਾ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਮੇਰੀ ਧੀ ਦਾ ਘਰ ਆ।
ਇੰਨੇ ਚਿਰ ਬਾਅਦ ਤੁਸੀਂ ਆਏ ਹੋ।
ਨਾ ਮੈਂ ਕੋਈ ਗੱਲ ਨਹੀਂ, ਤੂੰ ਆਪ ਆਪਣੀ ਚਾਹ ਫੜ ਕੇ ਤੇ ਪੀ।
ਮੇਰਾ ਜੀ ਨਹੀਂ ਕਰਨ ਡਿਆ ਪੀਣ ਨੂੰ ਚਾਹ।
ਚੱਲ ਪੀ ਲਾ ਘੁੱਟ ਹੁਣ।
ਠੀਕ ਰਹਿੰਦਾ ਤੁਹਾਡੀ ਸਿਹਤ ਠੀਕ ਰਹਿੰਦੀ?
ਹਾਂ ਠੀਕ ਹੈ ਪੁੱਤ, ਗੋਡੇ ਗਾਡੇ ਪੀੜ ਕਰਦੇ ਆ ਤਾਂ ਹੀ ਤੇ ਛੇਤੀ ਆਇਆ ਨਹੀਂ ਜਾਂਦਾ ਤੇਰੇ ਕੋਲ।
ਦਵਾਈ ਦੂ ਹਾਂਜੀ
ਇਸੇ ਕਰਕੇ ਨਹੀਂ ਆਈਦਾ ਫਿਰ ਬੱਸ ਤੇ ਚੜ੍ਹਨਾ ਉਤਰਨਾ ਔਖਾ ਹੁੰਦਾ। ਜੇ ਮੁੰਡਿਆਂ ਨੂੰ ਨਾਲ ਲਿਆਓ ਤਾਂ ਉਹ ਫਿਰ ਕਾਹਲੀ ਪਾ ਦਿੰਦੇ ਵਾਪਸ ਜਾਣ ਦੀ, ਵੀ ਹੁਣੇ ਚੱਲ ਹੁਣੇ ਵਾਪਸ ਜਾਣਾ, ਸਾਡਾ ਰਾਤ ਰਿਹਾ ਨਹੀਂ ਸਕਦਾ।
ਹਾਂਜੀ ਮੈਂ ਵੀ ਡੀਕਣ ਦੀ।
ਮੈਨੂੰ ਰਾਤ ਰਹਿਣ ਦੀ ਖਿੱਚ ਹੁੰਦੀ ਆ, ਮੈਂ ਕਹਿੰਦੀ ਕਿ ਚੱਲ ਆਪਣੀ ਧੀ ਕੋਲ ਰਾਤ ਬਵਾਂਗੇ, ਘੜੀ ਗੱਲਾਂ ਬਾਤਾਂ ਕਰਾਂਗੇ, ਸੌ ਦੁੱਖ ਸੁੱਖ ਹੁੰਦਾ ਹੈ ਨਾ।
ਹਾਂ, ਸੌ ਦੁੱਖ ਸੁੱਖ ਹੁੰਦੇ, ਗੱਲਾਂ ਬਾਤਾਂ ਹੁੰਦੀਆਂ, ਜਿਹੜਾ ਬੰਦਾ ਹਨਾ ਕਰ ਲੈਂਦਾ ਵਾ।
ਤੇ ਕਾਹਲੀ ਕਾਹਲੀ ਵਿੱਚ ਕੀ ਉਹ ਚਾਹ ਦਾ ਘੁੱਟ ਕੋਈ ਪੀਣ ਆਉਂਦਾ ਵੀ ਪੀ ਕੇ ਤੇ ਭੱਜ ਜਾਓ, ਇੰਝ ਨਹੀਂ।
ਆਹੋ, ਅਗਲੇ ਬੰਦੇ ਨੂੰ ਵੀ ਤੇ ਚਾਅ ਚੜਨਾ ਚਾਹੀਦਾ ਨਾ।
ਹਾਂ
ਤੇ ਮੇਰੀ ਕਿਹੜੀ ਹੋਰ ਕੋਈ ਭੈਣ ਭੂਣ ਹੈਗੀ ਜਿਹਦੇ ਕੋਲ ਵੀ ਚੱਲ ਹਨਾ ਤੁਸੀਂ ਆ ਜਾ ਕੇ ਤੇ ਮੇਰੇ ਕੋਲ ਹੀ ਆਉਣਾ ਹੁੰਦਾ ਵਾ।
ਹੂੰ ਧੀਆਂ ਦਾ ਰਿਸ਼ਤਾ ਪੁੱਤ ਇਹੋ ਜਿਹਾ ਹੁੰਦਾ ਕਿ ਧੀ ਦੇ ਕੋਲ ਜਿੰਨਾ ਚਿਰ ਬਵੋ ਨਾ, ਗੱਲਾਂ ਬਾਤਾਂ ਨਾ ਕਰੋ, ਉਹਨਾਂ ਚਿਰ ਠੰਡ ਨਹੀਂ ਪੈਂਦੀ।
ਤੇ ਹਾਂਜੀ ਹਾਂਜੀ ਹੂੰ
ਠੀਕ ਹੈ ਨਾ? ਹੁਣ ਉੱਤੋਂ ਉੱਤੋਂ ਫਾਰਮੈਲਿਟੀ ਕਰਕੇ ਆਏ ਜੀ ਆਏ ਜੀ ਤੇ ਗਏ ਜੀ, ਇੰਝ ਨਹੀਂ ਮਨ ਨੂੰ ਨਹੀਂ ਤਸੱਲੀ ਹੁੰਦੀ।
ਆ ਚਲੋ ਮੈਂ ਭਾਂਡੇ ਰੱਖ ਆਉਂਦੀ।
ਰੱਖਿਆ ਭਾਂਡੇ।
ਠੀਕ। ਮਾਮੀ ਜੀ, ਮਾਮੀ ਜੀ, ਮੰਮੀ ਪਤਾ ਨਹੀਂ ਕਿੱਥੇ ਚਲ ਗਈ। ਮਾਮੀ ਜੀ, ਮਾਮੀ ਜੀ, ਮੰਮੀ ਵੇਖੇ?
ਨਾ ਮੈਂ ਨਹੀਂ ਵੇਖੇ ਜਾਂਦੇ।
ਪਤਾ ਨਹੀਂ ਕਿੱਥੇ ਚਲ ਗਏ। ਅੰਦਰ ਵੀ ਨਹੀਂ ਹੈਗੇ, ਪਿਛਲੇ ਪਾਸੇ ਵੀ ਨਹੀਂ ਹੈਗੇ, ਪਤਾ ਨਹੀਂ ਕਿੱਥੇ ਚਲ ਗਏ। ਮਾਮੀ ਜੀ, ਮਾਮੀ ਜੀ, ਮਾਮੀ ਜੀ, ਤੁਸੀਂ ਕਿੱਥੋਂ ਆਏ ਜੇ? ਮੈਂ ਤੁਹਾਨੂੰ ਲੱਭਦੀ ਫਿਰਦੀ।
ਕਿਉਂ, ਮੈਨੂੰ ਕੀ ਕਹਿਣਾ ਸੀ?
ਮੈਂ ਕਿਹਾ ਮੰਮੀ ਨੇ ਰੋਟੀ ਖਵਾਉਣੀ ਸੀ ਤੇ ਸਬਜ਼ੀ ਸੁਬਜ਼ੀ ਕੋਈ ਲਿਆ ਦਿੰਦੇ।
ਤੇ ਤੂੰ ਉਦੋਂ ਦੱਸਦੀ ਆਂ, ਮੈਂ ਸਬਜ਼ੀ ਲੈ ਆਉਂਦੀ ਗਈ ਹਾਂ। ਹੁਣ ਦੋਹਰੇ ਮੇਰੇ ਕੋਲ ਤਾਂ ਨਹੀਂ ਜਾਇਆ ਜਾਂਦਾ, ਦਾਲ ਬਣਾ ਲਾ ਮੂੰਗੀ ਮਸਰਾਂ ਦੀ।
ਮੈਂ ਲੱਭਣ ਡਈ ਸੀ, ਮੈਂ ਪਿਛਲੇ ਪਾਸੇ ਵੀ ਵੇਖ ਕੇ ਆਈ, ਮੈਂ ਕਿਹਾ ਸ਼ਾਇਦ ਉੱਧਰ ਹੀ ਆ, ਉੱਧਰ ਵੀ ਨਹੀਂ ਤੁਸੀਂ ਹੈਗੇ। ਲਿਆ ਦਿਓ।
ਨਹੀਂ ਮੈਂ ਨਹੀਂ, ਹੁਣ ਨਹੀਂ ਮੇਰੇ ਕੋਲ ਜਾਇਆ ਜਾਂਦਾ, ਦਾਲ ਬਣਾ ਲਾ ਮੂੰਗੀ ਮਸਰਾਂ ਦੀ।
ਹਾਂ, ਮੰਮੀ ਆਂਦੀ ਦੱਸ ਮੂੰਗੀ ਮਸਰੀ ਦੀ ਦਾਲ ਬਣਾ ਲਾ। ਮੇਰੀ ਮਾਂ ਤੇ ਉਹ ਹੀ ਨਹੀਂ ਮੂੰਗੀ ਮਸਰੀ ਦੀ ਦਾਲ ਖਾਂਦੀ ਹੈ, ਤੇ ਇੰਨੇ ਚਿਰਾਂ ਬਾਅਦ ਆਈ ਹੈ ਮੇਰੀ ਮੰਮੀ, ਕਿਤੇ ਮਾਸਾ ਨਹੀਂ ਮੂੰਹ ਤੇ ਖੁਸ਼ੀ ਵੀ ਹਾਂ ਹਾਂ ਜਾਂ ਕਹਿੰਦੀ ਹੁਣੀ ਆ ਕਿਉਂ ਗਈ ਆ। ਦੱਸ ਉਹਦਾ ਵੀ ਕਹਿਣ ਡਈ ਕਦੀ ਇਹਦਾ ਪਿਓ ਆ ਜਾਂਦਾ, ਕਦੀ ਮਾਂ ਆ ਜਾਂਦੀ, ਕਿੰਨਾ ਦਿਲ ਦੁਖਦਾ। ਫਿਰ ਕੀ ਹੋਇਆ, ਉਹਨਾਂ ਦੀ ਕੱਲੀ ਕੱਲੀ ਕੁੜੀ ਆ ਮੈਂ, ਜੇ ਆ ਜਾਂਦੇ ਮਿਲਣ ਤੇ ਫਿਰ ਕੀ ਹੋ ਗਿਆ ਹੈਂ? ਸਗੋਂ ਚਾਅ ਚੜ੍ਹਨਾ ਚਾਹੀਦਾ। ਤੇ ਫਿਰ ਕੀ, ਮੈਂ ਕਦੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਮੱਥੇ ਵੱਟ ਪਾਇਆ? ਹੁਣ ਮੂੰਗੀ ਮਸਰੀ ਦੀ ਦਾਲ ਬਣਾ ਚੰਗੇ। ਇਹ ਮੈਨੂੰ ਪਤਾ ਜਾਣ ਬੁੱਝ ਕੇ ਘਰੋਂ ਬਾਹਰ ਨਿਕਲੀ ਕਿ ਮੈਨੂੰ ਕੁਛ ਲਿਆਉਣਾ ਨਾ ਪਵੇ। ਜੇ ਮੈਂ ਕਿਹਾ ਸੀ ਚਾਹ ਦੇ ਨਾਲ ਲਿਆ ਦੇ, ਉਹਦੇ ਨਾਲ ਵੀ ਨਹੀਂ ਕੁਛ ਲਿਆ ਕੇ ਦਿੱਤਾ। ਟੁੱਟੇ ਕੱਪ 'ਚ ਮੇਰੀ ਮਾਂ ਨੂੰ ਚਾਹ ਦਿੱਤੀ। ਮੈਂ ਤੇ ਬੋਲਣ ਲੱਗੀ ਹਾਂ, ਮੰਮੀ ਮੇਰੀ ਤਾਂ ਨਾ ਉਹ ਭੋਲੀ ਆ ਵਿਚਾਰੀ, ਹੱਥ ਫੜ ਲਿਆ ਮੇਰਾ, ਨਾ ਧੀਏ ਤੂੰ ਨਾ ਕੁਛ ਵੀ ਬੋਲ, ਕੋਈ ਗੱਲ ਨਹੀਂ, ਤੂੰ ਕੋਈ ਤੁਹਾਡੇ ਘਰ ਲੜਾਈ ਪਊਗੀ। ਉਹ ਵਿਚਾਰੀ ਲੜਾਈ ਤੋਂ ਡਰਦੀ ਮਾਰੀ ਕਹਿੰਦੀ ਨਾ ਤੂੰ ਨਾ ਪੁੱਛ। ਫਿਰ ਵੀ ਚੱਲ ਮਾਂ ਵਾ, ਮਾਂ ਤੇ ਸਮਝਦੀ ਆ ਨਾ। ਮੈਂ ਉਹਨੂੰ ਵਿਚਲੀ ਗੱਲ ਤੇ ਦੱਸੀ ਨਹੀਂ ਵੀ ਮੈਂ ਕਿਉਂ ਨਹੀਂ ਆਉਂਦੀ, ਕਿਉਂ ਨਹੀਂ ਫੋਨ ਕਰਦੀ ਹੈਂ। ਹੱਦ ਹੋਈ ਮੰਮੀ ਵਾਲੀ ਵੀ, ਇਸ ਤਰ੍ਹਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਹੁਣ ਮੈਂ ਮੰਮੀ ਨੂੰ ਪੁੱਛ ਕੇ ਆਉਂਦੀ ਆ ਵੀ ਜੇ ਮੂੰਗੀ ਮਸਰੀ ਖਾ ਲੈਣਗੇ, ਪਰ ਮੇਰੀ ਮੰਮੀ ਹੁਣੀ ਤੇ ਮੂੰਗੀ ਮਸਰੀ ਖਾਂਦੇ ਨਹੀਂ ਆ। ਚੱਲ ਪੁੱਛਦੀ ਆ ਵੀ ਕਿ ਕਾਹਦੇ ਨਾਲ ਰੋਟੀ ਲਿਆਵਾਂ, ਨਹੀਂ ਤੇ ਚੌਲ ਵਗੈਰਾ ਹੀ ਬਣਾ ਦਿੰਦੀ ਆ। ਮਾਮੀ ਜੀ।
ਹਾਂਜੀ।
ਸਬਜ਼ੀ ਤੋੜਨ ਦੇ?
ਹਾਂ।
ਇਹ ਮੈਂ ਨਾ ਚੌਲ ਧਰੇ ਆ ਤੇ ਧਿਆਨ ਰੱਖ ਲਿਓ, ਮੈਂ ਸੰਦੀਪ ਦਾ ਸੂਟ ਪ੍ਰੈਸ ਕਰਨਾ ਵਾ ਤੇ ਉਹ ਮੈਂ ਕਰ ਲਾਂ।
ਚੱਲ ਵੇਖ ਲੂੰਗੀ।
ਧਿਆਨ ਰੱਖ ਲਿਓ, ਹੁਣ ਬਣ ਗਏ ਆ, ਬਸ ਥੋੜਾ ਕੁ ਟਾਈਮ ਬਾਅਦ ਗੈਸ ਬੰਦ ਕਰ ਦਿਓ।
ਕਰ ਦਾਂਗੀ।
ਪ੍ਰੈਸ ਕਰਨਾ ਸੰਦੀਪ ਦਾ ਸੂਟ, ਪ੍ਰੈਸ ਕਰਕੇ ਤੇ ਫਿਰ ਮੈਂ ਵੇਖਾਂ। ਹਾਏ, ਸਮੈਲ ਕਾਹਦੀ ਆਉਣ ਡਈ ਆ? ਵੇਖ ਕੇ ਆਵਾਂ। ਹਾਏ ਹਾਏ, ਵੇਖ ਲਾ ਮੰਮੀ ਦੇ ਕੰਮ। ਮੈਂ ਕਿਹਾ ਵੀ ਸੀ ਕਿ ਗੈਸ ਬੰਦ ਕਰ ਦਿਓ, ਚੌਲ ਬਣਾ ਰੱਖੇ ਆ ਉੱਪਰ, ਮੰਮੀ ਨੇ ਕੀਤੇ ਹੀ ਨਹੀਂ ਆ। ਮਾਮੀ ਜੀ, ਮੰਮੀ ਜੀ, ਤੁਹਾਨੂੰ ਮੈਂ ਕਿਹਾ ਗੈਸ ਬੰਦ ਕਰ ਦਿਓ, ਤੁਸੀਂ ਕੀਤਾ ਨਹੀਂ ਹੈ, ਚੌਲ ਸਾਰੇ ਸੜ ਗਏ ਆ।
ਦੱਸੋ। ਮੈਂ ਤੇ ਉਹ ਦਾਣੇ ਇਕੱਠੇ ਕਰਨ ਡਈ ਹਾਂ, ਮੈਂ ਤੇ ਅੰਦਰ ਗਈ ਨਹੀਂ।
ਗਈ ਨਹੀਂ ਤੇ ਮੈਨੂੰ ਜਵਾਬ ਦੇ ਦੇਣਾ ਸੀ ਉਦੋਂ ਹੀ, ਨਹੀਂ ਕਰਨਾ ਸੀ ਤੇ।
ਤੇ ਨਹੀਂ, ਮੈਂ ਫਿਰ ਉਧਰ ਦਾਣਿਆਂ ਨਾਲ ਲੱਗੀ ਰਹੀ ਤੇ ਜਵਾਬ ਕੀ ਦੇਣਾ ਸੀ?
ਦਾਣਿਆਂ ਨਾਲ ਲੱਗੀ ਰਹੀ, ਉਤਰੇ ਹੀ ਸਾੜਾ ਪੈ ਗਿਆ, ਮੇਰੀ ਮਾਂ ਆ ਗਈ ਆ ਤੇ। ਹਾਂ, ਉਹ ਵਿਚਾਰੀ ਕਿਹੜੀ ਰੋਜ਼ ਤੁਰੀ ਆ, ਵੀ ਜਿਹੜੀ ਰੋਜ਼ ਤੁਰੀ ਆ, ਜੇ ਆ ਹੀ ਗਈ ਉਹ ਤੱਤੀ ਤੇ ਸਾੜਾ ਹੀ ਪੈ ਗਿਆ, ਸਾਡੇ ਵੱਲ ਕੋਲਾ ਹੀ ਹੋ ਗਈ ਕਿ ਕਿਉਂ ਆ ਗਈ ਆ।
ਉਹ ਤੈਨੂੰ ਪਤਾ ਹੋਵੇ।
ਚੌਲ ਹੀ ਸਾੜ ਛੜੇ, ਹੋਰ ਕੁਛ ਲਿਆਉਣ ਦੀ ਬਜਾਏ।
ਤੇ ਜੇ ਮਾਂ ਦੀ ਰੋਟੀ ਬਣਾਉਣ ਡਈ ਤੇ ਮੈਨੂੰ ਸਾਨ ਥੋੜੀ ਕਰਨ ਡਈ ਆ ਵੀ ਮਾਂ ਆਈ ਆ ਤੇ ਮੈਂ ਸਾਨ ਕਰਨ ਡਈ ਆ, ਰੋਟੀ ਬਣਾਈ ਆ। ਤੇ ਮੇਰਾ ਤੇ ਕੋਈ ਆਵੇ ਤੇ ਉਦੋਂ ਤੇ ਕਿਤੇ ਅੰਦਰ ਵੜ ਕੇ ਬਹਿ ਜਾਂਦੀ ਹੁੰਦੀ ਆ। ਤੇ ਮੈਂ ਹੁਣ ਅੱਜ ਕੀ ਕਰਾਂ ਫਿਰ? ਮਾਂ ਆਈ ਆ ਤੇ ਮੈਂ ਉਹਨੂੰ ਸਿਰ ਤੇ ਚੁੱਕਾਂ?
ਇਹ ਥੋੜੀ ਆ ਵੀ ਸ਼ਹਿਰ ਤੇ ਸਾਡਾ ਵੀ ਇਹੋ ਤੇ ਉਹਨਾਂ ਦਾ ਵੀ ਇਹੋ ਵੀ ਰੋਜ਼ ਉੱਠੇ ਤੇ ਕੁੜਮਾਂ ਦੇ, ਉੱਠੇ ਤੇ ਕੁੜਮਾਂ ਦੇ। ਆ ਕੁੜੀ ਨੂੰ ਮਿਲਣਾ ਤੇ ਮੇ- ਰੋਜ਼ ਹੀ ਦੱਸ ਇਹਨਾਂ ਨੂੰ ਚੜਿਆ ਰਹਿੰਦਾ ਚਾਅ ਮਿਲਣ ਦਾ। ਐਡੀ ਵੀ ਕਿਹੜੀ ਗੱਲ ਆ, ਬੰਦਾ ਉਂਝ ਹੀ ਬੁਰਾ ਲੱਗਦਾ ਵਾ। ਆਂਢ ਗੁਆਂਢ ਸਾਰੇ ਪੁੱਛਦੇ ਨੀ ਤੇਰੀ ਕੁੜਮਣੀ ਤੁਰੀ ਆਉਣ ਡਈ, ਅੱਜ ਕੁੜਮਾ ਆਇਆ ਸੀਗਾ, ਕੱਲ ਭਰਾ ਭਰਜਾਈ ਆਏ ਸੀਗੇ। ਬਸ ਇਹੋ ਕੁਛ ਹੀ ਇਹਨਾਂ ਕੋ ਤੇ।
ਹਰਵਿੰਦਰ, ਇੱਥੇ ਆ ਮੇਰੇ ਕੋਲ।
ਹਾਂਜੀ। ਹਾਂਜੀ ਮੰਮੀ ਜੀ।
ਕੀ ਹੋਇਆ, ਕਾਹਦਾ ਰੌਲਾ ਪੈਣ ਡਿਆ, ਉੱਚੀ ਉੱਚੀ ਆਵਾਜ਼ ਆਉਣ ਡਈ?
ਮੰਮੀ ਜੀ, ਰੌਲਾ ਕੀ ਪੈਣਾ ਵਾ, ਰੋਜ਼ ਇਹੋ ਕੁਛ ਹੀ ਚੱਲਦਾ ਰਹਿੰਦਾ ਵਾ।
ਹਾਂ।
ਤੇ ਮੈਂ ਨਾ ਸੰਦੀਪ ਕਹਿੰਦੇ ਮੇਰਾ ਸੂਟ ਪ੍ਰੈਸ ਕਰ ਦੇ, ਮੈਂ ਸੂਟ ਪ੍ਰੈਸ ਕਰਨ ਡਈ ਤੇ ਮੈਂ ਕਿਹਾ ਮੰਮੀ ਜੀ ਮੈਂ ਚੌਲ ਚੂਲ ਧਰਤੇ ਆ ਤੇ ਤੁਸੀਂ ਧਿਆਨ ਰੱਖ ਲਿਓ ਤੇ ਮਾੜਾ ਜਿਹਾ ਗੈਸ ਬੰਦ ਕਰ ਦਿਓ ਥੋੜੀ ਦੇਰ ਬਾਅਦ ਵੀ ਬਣ ਚੱਲੇ ਆ। ਤੇ ਮੰਮੀ ਨੇ ਕੀਤਾ ਹੀ ਨਹੀਂ, ਉਹ ਸਾੜ ਸਾਰਾ ਹੀ ਐ ਰਸੋਈ ਦੇ ਵਿੱਚ ਧੂੰਆਂ ਧੂੰਆਂ ਹੋ ਗਿਆ, ਸੜ ਗਏ ਚੌਲ ਸਾਰੇ। ਹੈਂ ਤੇ ਕਹਿੰਦੇ ਮੈਂ ਤੇ ਵੀ ਠੇਕਾ ਥੋੜੀ ਚੁੱਕਿਆ ਵਾ, ਤੇਰੀ ਮਾਂ ਨੇ ਤੇ ਪਖੰਡ ਫੜਿਆ ਵਾ, ਜਦੋਂ ਮੂੰਹ ਚੁੱਕਦਾ ਇੱਧਰ ਨੂੰ ਆ ਜਾਂਦੀ ਆ, ਕਦੀ ਤੇਰਾ ਪਿਓ ਆ ਜਾਂਦਾ ਵਾ। ਤੇ ਇਸੇ ਗੱਲੋਂ ਹੀ ਮੈਂ ਵੀ ਫਿਰ ਬੋਲ ਪਈ, ਅੱਗੋਂ ਮੇਰੇ ਕੋਲ ਵੀ ਨਹੀਂ ਜਰਿਆ ਗਿਆ। ਇਹ ਥੋੜੀ ਆ ਵੀ ਹਰ ਟਾਈਮ ਤੁਸੀਂ ਟੋਟ ਹੀ ਮਾਰਦੇ ਰਹੋ ਵੀ।
ਚੱਲ ਪੁੱਤ ਕੋਈ ਗੱਲ ਨਹੀਂ, ਮੈਂ ਤੇ ਰੋਟੀ ਖਾਣੀ ਨਹੀਂ ਸੀ ਪੁੱਤ, ਮੈਂ ਤੇ ਰੋਟੀ ਘਰੋਂ ਖਾ ਕੇ ਤੁਰੀ ਆਈ ਹਾਂ, ਏਡੀ ਛੇਤੀ ਥੋੜੀ ਰੋਟੀ ਦੀ ਭੁੱਖ ਲੱਗ ਜਾਂਦੀ ਹੈ।
ਨਹੀਂ ਫਿਰ ਕੀ ਮੰਮੀ ਜੀ, ਫਿਰ
ਹੈਂ, ਰੋਟੀ ਦੀ ਮੈਨੂੰ ਲੋੜ ਨਹੀਂ, ਮੈਂ ਰੋਟੀ ਖਾਣੀ ਨਹੀਂ, ਤੂੰ ਐਵੇਂ ਖਪਣ ਡਈ, ਨਾਲੇ ਤੂੰ ਚੌਲ ਸਾੜ ਕੇ ਵਾਧੂ ਦੀ ਘਰ ਲੜਾਈ ਨਾ ਪਾਈ ਨਾਲੇ।
ਇਹਨਾਂ ਦੇ ਇੱਥੋਂ ਆ ਜਾਂਦੇ ਰਿਸ਼ਤੇਦਾਰ ਤੇ ਇਹਨਾਂ ਇੱਥੋਂ ਇਹਨਾਂ ਦੇ ਰਿਸ਼ਤੇਦਾਰ ਆ ਜਾਂਦੇ ਤੇ ਉਹ ਨਹੀਂ ਰੋਟੀ ਖਾਂਦੇ, ਉਹਨਾਂ ਨੂੰ ਵੀ ਤੇ ਮੈਂ ਰੋਟੀ ਬਣਾ ਕੇ ਦਿੰਨੀ ਆ।
ਚੱਲ ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ, ਉਹ ਤੇ
ਤੇ ਫਿਰ ਕੀ ਤੁਸੀਂ ਸਵੇਰ ਦੇ ਆਏ ਹੋ ਤੇ ਹੁਣ ਤੇ ਤੁਹਾਨੂੰ ਭੁੱਖ ਲੱਗ ਹੀ ਗਈ ਹੋਣੀ, ਨਾਲੇ ਸ਼ੂਗਰ ਦੇ ਮਰੀਜ਼ ਹੋ ਤੁਸੀਂ ਤੇ ਸ਼ੂਗਰ ਵਾਲਿਆਂ ਨੂੰ ਤੇ ਉਹ ਹੀ ਭੁੱਖ ਲੱਗ ਜਾਂਦੀ ਆ।
ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਨਿੱਕੀ ਗੱਲ ਤੋਂ ਘਰ ਲੜਾਈ ਨਹੀਂ ਪਾਈ ਦੀ ਹੁੰਦੀ।
ਇਸ ਤਰ੍ਹਾਂ ਥੋੜੀ ਮੰਮੀ ਜੀ ਕਰਨਾ ਚਾਹੀਦਾ।
ਮੈਨੂੰ ਰੋਟੀ ਦੀ ਲੋੜ ਹੀ ਨਹੀਂ, ਅਸੀਂ ਤੇ ਹੁਣ ਤੇ ਤੇਰੇ ਕਰਕੇ ਤੈਨੂੰ ਮਿਲਣਾ ਤੇ ਅਸੀਂ ਆਉਣਾ ਹੀ ਆਉਣਾ ਹੁੰਦਾ ਹੈ ਨਾ।
ਹਾਂਜੀ।
ਤੇ ਰੋਟੀ ਪਾਣੀ ਖਾ ਕੇ ਘਰੋਂ ਆਈਦਾ ਵੀ ਚੱਲ ਧੀ ਨੂੰ ਖੇਚਲ ਨਾ ਪਵੇ, ਤੇ ਤੂੰ ਕਾਹਦੇ ਵਾਸਤੇ ਇਹਨਾਂ ਨਾਲ ਡਈ ਹੈ ਲੜਾਈ ਕਰਨ? ਰੋਟੀ ਦੀ ਲੋੜ ਨਹੀਂ।
ਮੰਮੀ ਜੀ ਇਸ ਤਰ੍ਹਾਂ ਸਾਡੇ ਘਰ ਤੇ ਇਸ ਤਰ੍ਹਾਂ ਚੱਲਦਾ ਨਹੀਂ ਸੀਗਾ ਵੀ ਕੋਈ ਵੀ ਰੋਟੀ ਤੋਂ ਭੁੱਖਾ ਜਾਵੇ ਜਾਂ ਚਾਹ ਤੋਂ ਜਾਵੇ। ਇਸ ਤਰ੍ਹਾਂ ਜ- ਕੋਈ ਸੱਤ ਬਗਾਨਾ ਵੀ ਆ ਜਾਂਦਾ ਸੀ ਨਾ, ਮੇਰੇ ਦੇ ਡੈਡੀ ਦੇ ਨਾਨਕਿਆਂ ਤੀਕਰ ਮਾਸੀਆਂ ਤੀਕਰ ਆਉਂਦੀਆਂ ਸੀ ਤੇ ਉਹਨਾਂ ਨੂੰ ਕਦੀ ਵੀ ਰੋਟੀ ਪਾਣੀ ਤੋਂ ਚਾਹ ਪਾਣੀ ਤੋਂ ਬਗੈਰ ਜਾਣ ਨਹੀਂ ਦਿੱਤਾ।
ਉਹ ਤੋਂ ਉਹ ਤੋਂ ਹੁਣ ਉਹ ਸਾਡਾ ਆਪਣਾ ਹੀ ਨਾ ਸੁਭਾਅ ਵੀ ਅਸੀਂ ਕਿਸ ਤਰ੍ਹਾਂ ਦੇ ਹਾਂ ਤੇ ਕਿਸ ਤਰ੍ਹਾਂ ਆਪਣੇ ਰਿਸ਼ਤੇਦਾਰਾਂ ਨਾਲ ਅਸੀਂ ਵਰਤਦੇ ਹਾਂ, ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਚੱਲਣਾ, ਜਿਸ ਤਰ੍ਹਾਂ ਦਾ ਉਹਨਾਂ ਦਾ ਸ਼ੁਰੂ ਤੋਂ ਘਰ ਦੇ ਵਿੱਚ ਹੋਏਗਾ ਹਿਸਾਬ ਕਿਤਾਬ, ਉਹਨਾਂ ਨੇ ਉਸ ਹਿਸਾਬ ਨਾਲ ਚੱਲਣਾ।
ਹਮ।
ਤੂੰ ਆਪਣੇ ਘਰ ਵਾਲੀਆਂ ਗੱਲਾਂ ਲੱਭਦੀ ਹੈ ਤੇ ਵੇਖ ਲਈਦਾ ਪੁੱਤ, ਜਦੋਂ ਸਹੁਰੇ ਆਪਣੀ ਜ਼ਿੰਦਗੀ ਕੱਢਣੀ, ਫਿਰ ਜਿਸ ਤਰ੍ਹਾਂ ਸਹੁਰੇ ਕਹਿੰਦੇ ਉਸ ਤਰ੍ਹਾਂ ਹੀ ਕਰ ਲਿਆ ਕਰ, ਠੀਕ ਹੈ?
ਚਲੋ ਠੀਕ ਹੈ ਮੰਮੀ ਜੀ, ਚਲ।
ਹਾਂ, ਦੁੱਖ ਤੇ ਲੱਗਾ ਮੈਨੂੰ ਮੈਨੂੰ ਹੁਣ ਮੈਨੂੰ ਸਮਝ ਲੱਗਣ ਡਈ ਆ ਵੀ ਤੂੰ ਕਿਉਂ ਨਹੀਂ ਗੀ ਆਉਂਦੀ, ਤੂੰ ਤੇ ਇਹਨਾਂ ਹੀ ਜੰਜਾਲਾਂ ਵਿੱਚ ਪਈ ਏ ਪੁੱਤ, ਤੇਰੇ ਕੋਲ ਤੇ ਇੱਥੋਂ ਨਹੀਂ ਨਿਕਲਿਆ ਜਾਂਦਾ ਤੇ ਤੂੰ ਕਿੱਥੋਂ ਸਾਡੀ ਬਾਤ ਪੁੱਛਣੀ ਆਣ ਕੇ।
ਹਾਂਜੀ।
ਅਸੀਂ ਫਿਕਰ ਕਰਦੇ ਰਹਿੰਦੇ ਹਾਂ ਵੀ ਖਰਿਆ ਸਾਡੀ ਕੁੜੀ ਕਿੰਨੀ ਕੁ ਆਪਣੇ ਘਰ ਸੌਖੀ ਆ ਤੇ ਕਿਵੇਂ ਫੋਨ ਫੜ ਕੇ ਵੀਡੀਓ ਵੇਂਹਦੀ ਰਹਿੰਦੀ ਆ, ਇਹ ਜਾਣ ਕੇ ਸਾਨੂੰ ਫੋਨ ਨਹੀਂ ਕਰਦੀ।
ਆਹੋ, ਆਹ ਵੇਖ ਲਓ ਇਹੋ ਕੁਛ ਹੁਣ। ਹਾਂ।
ਅਸੀਂ ਕਈ ਗੁੱਸੇ ਕਰਦੇ ਤੇਰੇ ਤੇ, ਪਰ ਅੱਜ ਮੈਨੂੰ ਇਹ ਚਾਨਣ ਹੋਇਆ ਵੀ ਨਹੀਂ, ਸਾਡੀ ਕੁੜੀ ਤੇ ਬੜੇ ਵਕਤਾਂ ਦੇ ਵਿੱਚ ਆ ਵੀ ਉਹਨੂੰ ਕਿਤੇ
ਕਿੰਨੇ ਦਿਨਾਂ ਦਾ ਮਾਮੀ ਜੀ ਮੇਰਾ ਫੋਨ ਖਰਾਬ ਹੋਇਆ ਵਾ, ਤੇ ਸੰਦੀਪ ਨੂੰ ਮੈਂ ਬੜੀ ਵਾਰੀ ਕਿਹਾ ਕਿ ਮੈਨੂੰ ਜਾਂ ਨਵਾਂ ਫੋਨ ਲਿਆ ਦਿਓ ਤੇ ਜਾਂ ਇਹਨੂੰ ਬਣਾ ਕੇ ਲਿਆ ਦਿਓ, ਨਹੀਂ ਬਣਾ ਕੇ ਦਿੰਦੇ, ਤੇ ਫਿਰ ਮੈਂ ਕਿੱਥੋਂ ਫੋਨ ਕਰਦੀ? ਮੰਮੀ ਆਪਣਾ ਫੋਨ ਮੈਨੂੰ ਦਿੰਦੇ ਨਹੀਂ ਆ ਤੇ ਸੰਦੀਪ ਵੀ ਨਹੀਂ ਦਿੰਦੇ, ਤੇ ਫਿਰ ਮੈਂ ਕਿਹਦੇ ਫੋਨ ਤੋਂ ਫੋਨ ਕਰਦੀ? ਮੇਰਾ ਤੇ ਆਪ ਬੜਾ ਦਿਲ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ।
ਫੋਨ ਦੱਸ, ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਜੇ ਇਹਨਾਂ ਨੂੰ ਫੋਨਾਂ ਦੀ ਲੋੜ ਆ ਤੇ ਤੈਨੂੰ ਨਹੀਂ ਫੋਨ ਦੀ ਲੋੜ? ਸੌ ਬੱਚਿਆਂ ਦੇ ਸਕੂਲਾਂ ਦੇ ਬ- ਆਉਂਦੇ ਆ ਫੋਨ, ਉਹਨਾਂ ਦੇ ਹੋਮਵਰਕ ਆਉਂਦੇ ਆ, ਉਹਨਾਂ ਦੀਆਂ ਛੁੱਟੀਆਂ ਦਾ ਦੱਸਣਾ ਹੁੰਦਾ।
ਹਾਂਜੀ। ਆ ਕਈ ਕੁਛ ਆਉਂਦੇ ਆ। ਹਾਂਜੀ।
ਤੇਰੇ ਵਾਸਤੇ ਤਾਂ ਫੋਨ ਬਹੁਤ ਜ਼ਰੂਰੀ ਹੈ। ਇਹਨਾਂ ਕੋਲ ਤਾਂ ਨਾ ਵੀ ਹੋਵੇ ਤਾਂ ਕੋਈ ਗੱਲ ਨਹੀਂ ਗੀ, ਸਰ ਜੂਗਾ, ਇਹਨਾਂ ਦਾ ਫੋਨ ਹੀ ਕਰਨੇ ਹੁੰਦੇ
ਹਾਂਜੀ। ਤੁਸੀਂ ਫੋਨ ਲੈ ਕੇ ਆਏ ਆ? ਤੁਹਾਡੇ ਫੋਨ ਦੀ ਆਵਾਜ਼ ਨਹੀਂ ਆਉਂਦੀ?
ਨਾ।
ਲਿਓ, ਆਹ ਪਰਸ ਚ ਆਉਣ ਡਈ ਤੁਹਾਡੇ ਫੋਨ ਦੀ ਆਵਾਜ਼।
ਅੱਛਾ ਅੱਛਾ, ਵੇਖੀ ਫਿਰ ਮੈਂ
ਹਾਂ, ਤੁਹਾਡੇ ਫੋਨ ਦੀ ਆਵਾਜ਼ ਆਉਂਦੀ ਮੈਨੂੰ ਲੱਗਦਾ।
ਵੇਖੀ ਭਲਾ।
ਮਾਮੀ ਜੀ, ਆਹ ਫੋਨ ਆਉਣ ਡਿਆ ਜੀ, ਹਰਜੀਤ ਹੋਣਾ ਦਾ ਫੋਨ ਆਉਣ ਡਿਆ ਲੱਗਦਾ।
ਹਾਂ। ਆਹੋ, ਇਹ ਪੁੱਤ ਤੇਰੇ ਭਰਾ ਭਾਬੀ ਦਾ ਫੋਨ ਹੀ।
ਕੀ ਕਹਿਣ ਡੇ? ਕਰ ਲੋ, ਕਰਕੇ ਵੇਖ ਲਓ, ਪੁੱਛ ਲਓ।
ਹੈਲੋ। ਹੈਲੋ, ਹਾਂਜੀ। ਆਉਣ ਲੱਗੀ ਪੁੱਤ, ਮੈਂ ਆਉਣ ਲੱਗੀ ਆ। ਨਹੀਂ, ਰਾਤ ਨਹੀਂ ਰਹਿਣਾ, ਮੈਂ ਆਉਣ ਲੱਗੀ ਆ। ਤੁਸੀਂ ਠੀਕ ਠਾਕ ਹੋ? ਚਲੋ ਠੀਕ ਹੈ, ਮੈਂ ਆ ਜਾਂਦੀ ਹਾਂ ਬਸ। Okay bye.
ਮੰਮੀ ਜੀ, ਰਵੋ ਹਾਂ ਅੱਜ ਰਾਤ।
ਹੂੰ। ਆਈ ਤੇ ਹਰਵਿੰਦਰ ਤੂੰ ਧੀ ਆ, ਤੇਰੇ ਤੋਂ ਕਾਹਦਾ ਲੁਕਾਇਆ ਹਨਾ? ਆਈ ਤੇ ਮੈਂ ਰਾਤ ਹੀ ਰਹਿਣਾ ਹਾਂ।
ਹਾਂਜੀ। ਹਾਂ।
ਮੈਂ ਇਸੇ ਕਰਕੇ ਮੈਂ ਨਾਲ ਨਹੀਂ ਕਿਸੇ ਨੂੰ ਲੈ ਕੇ ਆਈ ਵੀ ਮੈਂ ਰਾਤ ਰਹਿਣਾ। ਜੇ ਕਿਸੇ ਬੱਚੇ ਨੂੰ ਖੜੂੰਗੀ, ਉਹਦਾ ਵੀ ਸਕੂਲ ਦਾ ਕੰਮ, ਜੇ ਕਿਸੇ ਵੱਡੇ ਨੂੰ ਖੜੂੰਗੀ, ਉਹਨਾਂ ਆਪਣੀਆਂ ਡਿਊਟੀਆਂ ਤੇ ਜਾਣਾ। ਇਹ ਕਰਕੇ ਮੈਂ ਇਕੱਲੀ ਆਈ ਹਾਂ ਵੀ ਮੈਂ ਰਾਤ ਰਹੂੰਗੀ, ਆਪਣੀ ਧੀ ਲਾਗੇ ਬਹੂੰਗੀ, ਕੋਈ ਦੁੱਖ ਸੁੱਖ ਦੀ ਗੱਲਬਾਤ ਕਰਾਂਗੇ। ਪਰ ਹੁਣ ਜੋ ਮੈਂ ਆਪਣੀਆਂ ਅੱਖਾਂ ਨਾਲ ਇੱਥੇ ਵੇਖਿਆ ਨਾ ਤੇ ਕੰਨਾਂ ਨਾਲ ਸੁਣਿਆ ਆ, ਹੁਣ ਮੇਰਾ ਦਿਲ ਨਹੀਂ ਕਰਨ ਡਿਆ ਇੱਥੇ ਰਹਿਣ ਨੂੰ। ਹੁਣ ਮੈਂ ਵਾਪਸ ਨਹੀਂ, ਹੁਣ ਮੈਂ ਵਾਪਸ ਨਹੀਂ ਨਹੀਂ, ਹੁਣ ਹੁਣ ਮੈਂ ਉਹਨਾਂ ਨੂੰ ਕਹਿ ਤਾ ਮੈਂ ਆਉਣ ਲੱਗੀ ਆ।
ਰਹੋ ਹਾਂ ਮੰਮੀ ਜੀ, ਵੇਖ ਲਓ, ਸਵੇਰੇ ਚੱਲ ਜਿਓ, ਸਵੇਰੇ ਸਵਖਤੇ ਚੱਲ ਜਿਓ। ਵੇਖ ਲਓ ਮੰਮੀ ਜੀ,
ਹੁਣ ਮੈਂ ਜੇ ਨਾ ਗਈ ਤਾਂ ਉਹ ਫਿਕਰ ਕਰਨਗੇ ਵੀ ਪਤਾ ਨਹੀਂ ਕੀ ਗੱਲ ਹੈ। ਹੁਣ ਨਹੀਂ, ਨਹੀਂ ਪੁੱਤ, ਹੁਣ ਨਹੀਂ।
ਵੇਖ ਲਓ ਮੰਮੀ ਜੀ, ਰਹਿ ਪਓ ਹਾਂ, ਅੱਜ ਦਾ ਦਿਨ ਰਹਿ ਪਓ, ਸਵੇਰੇ ਸਵਖਤੇ ਚੱਲ ਜਿਓ।
ਫੇਰ ਮੈਂ ਕਿਸੇ ਦਿਨ ਆ ਜਾਊਂਗੀ ਫਿਰ ਠੀਕ ਠੀਕ ਮੂਡ ਹੋਊਗਾ ਨਾ, ਫਿਰ ਮੈਂ ਰਹਿ ਜੂੰਗੀ।
ਮੈਂ ਆਪੇ ਫੋਨ ਕਰਕੇ ਉਹਨਾਂ ਨੂੰ ਕਹਿ ਦਿੰਨੀ ਆ।
ਹੁਣ ਨਹੀਂ ਮੇਰਾ ਦਿਲ ਕਰਦਾ। ਮੈਂ ਮੈਨੂੰ ਤੇ ਇਹ ਬੜਾ ਦੁੱਖ ਲੱਗਾ ਕਿ ਤੂੰ ਕਿਸ ਤਰ੍ਹਾਂ, ਤੈਨੂੰ ਕਾਹਦੇ ਵਾਸਤੇ ਇੰਨਾ ਦੁਖੀ ਕਰਦੇ ਆ, ਨਾ ਕੋਈ ਗੱਲ ਨਾ ਕੋਈ ਬਾਤ, ਤੇ ਕਿਉਂ ਇਸ ਤਰ੍ਹਾਂ ਕਰਦੇ ਆ ਵੀ ਤੈਨੂੰ ਵੀ ਫੋਨ ਲੈ ਕੇ ਦੇਣ।
ਵੇਖ ਲਓ, ਰਹਿ ਪਓ ਹਾਂ,
ਜੇ ਆਪ ਇਹਨਾਂ ਨੇ ਫੋਨ ਲਏ ਆ, ਤੈਨੂੰ ਵੀ ਫੋਨ ਲੈ ਕੇ ਦੇਣ, ਤੇਰੇ ਲਈ ਤਾਂ ਫੋਨ ਜ਼ਰੂਰੀ ਆ।
ਵੇਖ ਲਓ ਮੰਮੀ ਜੀ, ਰਹਿ ਪਓ ਹਾਂ, ਫਿਰ ਕੀ ਆ,
ਨਹੀਂ ਨਹੀਂ ਪੁੱਤ, ਹੁਣ ਮੈਂ ਜਾਣਾ।
ਫਿਰ ਪੱਕਾ ਜਾਣਾ ਹੀ ਜਾਣਾ।
ਹਾਂ, ਜਾਣਾ ਹੀ ਆ।
ਵੇਖ ਲਓ, ਮੈਂ ਤਾਂ ਕਹਿੰਦੀ ਰਹਿ ਪੈਂਦੇ ਅੱਜ, ਸਵੇਰੇ ਸਵਖਤੇ ਚੱਲ ਜਿਓ।
ਲਿਆ ਹੁਣ ਤੂੰ। ਕੋਈ ਨਹੀਂ, ਮੈਂ ਫੇਰ ਆਉਂਗੀ ਨਾ, ਫੇਰ ਰਹੂੰਗੀ ਰਾਤ।
ਮੈਂ ਚੜਾਵਾਂਗੀ ਬੱਸ ਸਟੈਂਡ ਤੋਂ ਸਵੇਰੇ ਸਵਖਤੇ ਜਾ ਕੇ।
ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਾ ਹੁੰਦੀਆਂ ਨਾ, ਨਾ ਮੇਰੇ ਕੰਨਾਂ 'ਚ ਪੈਂਦੀਆਂ, ਫਿਰ ਮੈਂ ਰਾਤ ਰਹਿਣਾ ਹੀ ਸੀ। ਹੁਣ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ, ਹੁਣ ਮੈਂ ਵਾਪਸ ਚੱਲੀ ਹਾਂ ਘਰ ਨੂੰ। ਹੁਣ ਚਲੋ।
ਚਲੋ ਠੀਕ ਹੈ, ਚੰਗਾ ਪੁੱਤ।
ਨਾਨੀ ਮੰਮਾ, ਰਹੋ ਹਾਂ ਤੁਸੀਂ ਅੱਜ।
ਪੁੱਤ ਹੁਣ ਫਿਰ ਫਿਰ ਮੈਂ ਆਉਂਗੀ, ਫਿਰ ਕਿਸੇ ਦਿਨ ਆਉਂਗੀ। ਆ ਲੈ ਤੂੰ ਚੀਜ਼ੀ ਖਾ ਲਈ।
ਰਹਿ ਪੈਂਦੇ ਅੱਜ ਤੁਸੀਂ।
ਚੱਲ ਲੈ ਆਵੀਂ। ਚੰਗਾ, ਫੇਰ ਆਉਂਗੀ ਕਿਸੇ ਵੇਲੇ, ਫੇਰ ਆਉਂਗੀ ਨਾ, ਫੇਰ ਰਾਤ ਰਹਿ ਕੇ ਜਾਊਂਗੀ। ਠੀਕ ਹੈ, ਹਾਂ ਜ਼ਰੂਰ ਆਉਂਗੀ।
ਠੀਕ ਹੈ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਨਹੀਂ ਚੱਲੀਏ ਹੁਣ।
ਰਹਿਣਾ ਨਹੀਂ ਆ? ਅੱਛਾ,
ਚਲੋ ਧਿਆਨ ਰੱਖਿਓ ਆਪਣਾ।
ਚੰਗਾ ਜੀ।
ਰਹੋ ਅੱਜ ਵੇਖ ਲਓ।
ਨਹੀਂ ਪੁੱਤ, ਮੈਂ ਫੇਰ ਆ ਜਾਊਂਗੀ, ਫੇਰ ਆਉਂਗੀ ਕਿਸੇ ਵੇਲੇ, ਫੇਰ ਆਣ ਕੇ ਨਾ ਤੇ ਤੇਰੇ ਕੋਲ ਰਹਿ ਕੇ ਜਾਊਂਗੀ।
ਫੇਰ ਕਦੋਂ ਆ ਜਾਊ? ਮੈਨੂੰ ਬੜੀ ਖੁਸ਼ੀ ਹੋਈ ਤੁਸੀਂ ਆਏ ਹੋ ਤੇ ਪਰ ਹੁਣ ਮੇਰਾ ਓਨਾ ਹੀ ਮਨ ਉਦਾਸ ਹੈ, ਤੁਸੀਂ ਚੱਲੇ, ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ।
ਨਹੀਂ ਤੂੰ ਮਨ ਨਹੀਂ ਉਦਾਸ ਕਰੀਦਾ ਹੁੰਦਾ, ਕੋਈ ਗੱਲ ਨਹੀਂ।
ਵੇਖ ਲਓ ਰਹਿ ਪੈਂਦੇ ਆ, ਰਹਿ ਪੋ ਵੇਖ ਲਓ ਵੀ ਹੈਂ, ਵੇਖ ਲਓ।
ਕੋਈ ਨਹੀਂ ਪੁੱਤ, ਕੋਈ ਨਹੀਂ। ਨਹੀਂ, ਹੁਣ ਮੈਂ ਫੇਰ ਆ ਜਾਊਂਗੀ।
ਫੇਰ ਤੁਸੀਂ ਹੁਣ ਦੇ ਆਏ, ਕੀ ਪਤਾ ਕਦੋਂ ਆਉਣਾ ਵਾ।
ਆਹ ਚੱਲ ਤੂੰ ਦੁਖੀ ਨਾ ਹੋ, ਫਿਰ ਮੇਰਾ ਵੀ ਮਨ ਖਰਾਬ ਹੁੰਦਾ ਹੈ ਨਾ, ਮੈਨੂੰ ਵੀ ਦੁੱਖ ਲੱਗਦਾ ਕਿ ਕਿੰਨੇ ਵਿਚਾਰੀ ਕਿਸ ਤਰ੍ਹਾਂ ਕਰਨ ਡਈ ਆ ਆਪਣੇ ਘਰ।
ਚਲੋ ਤੁਸੀਂ ਟੈਨਸ਼ਨ ਨਾ ਲਿਓ ਹੁਣ ਹਨਾ, ਤੇ ਕੋਈ ਗੱਲ ਨਹੀਂ, ਐਵੇਂ ਬਿਮਾਰ ਨਾ ਹੋ ਜਿਓ।
ਚੱਲ ਕੋਈ ਨਹੀਂ ਪੁੱਤ, ਮੈਂ ਫੇਰ ਆਉਂਗੀ ਕਿਸੇ।
ਹੁਣ ਇੱਧਰ ਨੂੰ ਮੇਰੇ ਮੇਰੇ ਵੱਲ ਨੂੰ। ਹਾਏ ਮਾਂ ਮੇਰੀ ਵਿਚਾਰੀ ਚਲ ਗਈ ਓ, ਕਿੰਨੀ ਟੈਨਸ਼ਨ 'ਚ ਗਈ ਓ। ਮੰਮੀ ਨੂੰ ਵੀ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਮੇਰੇ ਨਾਲ ਜੋ ਮਰਜ਼ੀ ਕਰਦੀ ਰਹਿੰਦੀ, ਉਹਦੇ ਸਾਹਮਣੇ ਚੁੱਪ ਕੀਤੀ ਰਹਿੰਦੀ। ਮੇਰਾ ਜੀਅ ਨਹੀਂ ਲੱਗਣ ਡਿਆ ਹੁਣ ਤੇ, ਮੈਨੂੰ ਟੈਨਸ਼ਨ ਹੀ ਲੱਗੀ ਰਹਿਣੀ। ਵਿਚਾਰੀ ਚਲ ਗਈ, ਇੰਨੀ ਟੈਨਸ਼ਨ 'ਚ ਗਈ ਨਾ, ਹੱਦ ਹੋਈ ਮੰਮੀ ਵਾਲੀ ਵੀ। ਵਿਚਾਰੀ ਠੀਕ ਨਹੀਂ ਰਹਿੰਦੀ, ਡੈਡੀ ਵੀ ਨਹੀਂ ਮੇਰੇ ਠੀਕ ਰਹਿੰਦੇ, ਤੇ ਜਾ ਕੇ ਦੱਸੂਗੀ ਤੇ ਉਹਨਾਂ ਨੇ ਵੀ ਟੈਨਸ਼ਨ ਲੈਣੀ ਵਾਧੂ। ਮੇਰੇ ਤੇ ਡੈਡੀ ਦੇ ਅੱਗੇ ਵੀ ਵਿਚਾਰੇ ਨਹੀਂ ਠੀਕ, ਮੰਮੀ ਵੀ ਨਹੀਂ ਠੀਕ ਰਹਿੰਦੇ, ਤੇ ਹੁਣ ਇਹਨਾਂ ਨੇ ਮੇਰੀ ਟੈਨਸ਼ਨ ਨੇ ਖਾਈ ਜਾਣਾ ਵਾ। ਦੱਸ ਵੀ ਬੰਦਾ ਹਨਾ ਵੇਖ ਲੈਂਦਾ ਵਾ ਕਿ ਅੱਗੇ ਠੀਕ ਨਹੀਂ ਆ, ਜੇ ਵਿਚਾਰੀ ਤੱਤੀ ਆ ਹੀ ਗਈ ਇੰਨੇ ਚਿਰਾਂ ਬਾਅਦ ਅੱਗੇ ਆਈ, ਅੰਤਰਾ ਸਤਾ ਹੀ ਵੇਖਣਾ ਸੀ ਮੇਰਾ। ਤਾਂ ਹੀ ਤੇ ਮੈਂ ਫੋਨ ਨਹੀਂ ਕਰਦੀ, ਸੱਦਦੀ ਨਹੀਂ ਆ। ਮੈਨੂੰ ਪਤਾ ਵੀ ਇੱਥੇ ਤੇ ਇਹੋ ਜਿਹਾ ਹੀ ਮਾਹੌਲ ਚਾਲ ਸੀਗਾ। ਹੱਦ ਹੋਈ ਮੰਮੀ ਵਾਲੀ, ਮੰਮੀ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮਨ ਭਰਿਆ ਸੀਗਾ ਉਹਦਾ, ਅੱਖਾਂ 'ਚ ਹੰਝੂ ਸੀ, ਪਰ ਫਿਰ ਵੀ ਉਹਨੇ ਸ਼ੋਅ ਨਹੀਂ ਕੀਤਾ ਮੈਨੂੰ ਤੇ ਮੈਂ ਦੁਖੀ ਆ। ਪਤਾ ਤੇ ਬੰਦੇ ਨੂੰ ਲੱਗ ਹੀ ਜਾਂਦਾ ਵਾ, ਬੜੀ ਟੈਨਸ਼ਨ 'ਚ ਗਈ ਆ। ਕੀ ਕਰਾਂ ਹੁਣ।